ਸਟਾਰਟ। ਸਰਲਤਾ ਜੀਵਨ ਦੀ ਸ਼ੋਭਾ ਅਤੇ ਸਫਲਤਾ ਦਾ ਮੂਲ ਮੰਤਰ ਹੈ ਪਰ ਇਹ ਆਪਣੇ ਅਰਥ ਦੇ ਸਬੰਧ ਵਿਚ ਜਿੰਨੀ ਸੌਖੀ ਹੈ, ਜੀਵਨ ਜਿਉਣ ਦੇ ਸੰਦਰਭ ਵਿਚ ਓਨੀ ਹੀ ਮੁਸ਼ਕਲ। ਡੰਡੀ। ਮਨੁੱਖ ਦੇ ਵਿਚਾਰ ਅਤੇ ਇੱਛਾਵਾਂ ਇਸ ਦੇ ਕਾਰਨ ਹਨ ਕਿਉਂਕਿ ਇਹੀ ਜੀਵਨ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦੇ ਹਨ। ਡੰਡੀ। ਜਦੋਂ ਵਿਅਰਥ ਵਿਚਾਰ ਅਤੇ ਗ਼ਲਤ ਖ਼ਾਹਿਸ਼ਾਂ ਜੀਵਨ ਨੂੰ ਬੋਝ ਬਣਾ ਦਿੰਦੀਆਂ ਹਨ ਤਾਂ ਸਰਲ ਜੀਵਨ ਵੀ ਮੁਸ਼ਕਲ ਲੱਗਣ ਲੱਗਦਾ ਹੈ। ਡੰਡੀ। ਕਈ ਵਾਰ ਤਾਂ ਇਨ੍ਹਾਂ ਦਾ ਆਕਾਸ਼ ਇੰਨਾ ਉੱਚਾ ਹੋ ਜਾਂਦਾ ਹੈ ਕਿ ਠੀਕ ਤਰ੍ਹਾਂ ਜ਼ਮੀਨ ਵੀ ਨਜ਼ਰ ਨਹੀਂ ਆਉਂਦੀ। ਡੰਡੀ। ਫਿਰ ਇਸ ਉੱਤੇ ਰਹਿਣਾ ਮੁਸ਼ਕਲ ਹੋ ਜਾਂਦਾ ਹੈ। ਡੰਡੀ। ਸਰਲਤਾ ਉਪਯੋਗਤਾਵਾਂ ਦਾ ਨਿਰਧਾਰਨ ਕਰ ਕੇ ਮਨੁੱਖ ਦੀਆਂ ਇੱਛਾਵਾਂ ਨੂੰ ਸੀਮਤ ਕਰ ਦਿੰਦੀ ਹੈ ਜਿਸ ਨਾਲ ਬੇਲੋੜੀਆਂ ਖ਼ਾਹਿਸ਼ਾਂ ਉੱਤੇ ਰੋਕ ਲੱਗ ਜਾਂਦੀ ਹੈ ਅਤੇ ਜੀਵਨ ਦਾ ਦੁਰਗਮ ਰਾਹ ਵੀ ਸੁਗਮ ਹੋ ਜਾਂਦਾ ਹੈ। ਡੰਡੀ। ਪ੍ਰਸਿੱਧ ਭਾਰਤੀ ਦਰਸ਼ਨ ਸ਼ਾਸਤਰੀ ਜੇ. ਕ੍ਰਿਸ਼ਨਮੂਰਤੀ ਕਹਿੰਦੇ ਹਨ, ਮਨੁੱਖੀ ਜੀਵਨ ਵਿੱਚ ਸਰਲਤਾ ਦਾ ਪ੍ਰਗਟ ਹੋਣਾ ਉਸ ਵੇਲੇ ਹੁੰਦਾ ਹੈ ਜਦੋਂ ਉਸ ਨੂੰ ਵਿਚਾਰਾਂ ਦੇ ਬੋਝ ਤੋਂ ਮੁਕਤੀ ਮਿਲ ਜਾਂਦੀ ਹੈ। ਡੰਡੀ। ਜੀਵਨ ਦੀ ਸੁੰਦਰਤਾ ਸਰਲਤਾ ਵਿੱਚ ਮੌਜੂਦ ਹੁੰਦੀ ਹੈ। ਡੰਡੀ। ਇਸੇ ਲਈ ਇਹ ਜੀਵਨ ਦੇ ਸੰਦਰਭ ਵਿੱਚ ਜਿੰਨੀ ਪ੍ਰਸੰਗਿਕ ਹੈ, ਓਨੀ ਕਿਸੇ ਲਈ ਨਹੀਂ। ਡੰਡੀ। ਇਹੀ ਸਮਾਜਿਕ ਲੋਕਪ੍ਰਿਅਤਾ ਦਾ ਕਾਰਨ ਹੈ ਪਰ ਹੰਕਾਰ ਇਸ ਦੇ ਰਾਹ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਡੰਡੀ। ਇਹ ਵਿਅਕਤੀ ਨੂੰ ਨਾ ਸਿਰਫ਼ ਆਪਣੇ ਆਪ ਤੋਂ, ਸਗੋਂ ਸਮਾਜ ਤੋਂ ਵੀ ਦੂਰ ਕਰ ਦਿੰਦਾ ਹੈ ਜਿਸ ਕਾਰਨ ਜੀਵਨ ਵਿੱਚ। ਸਟਾਰਟ। ਰੇਲ ਗੱਡੀਆਂ, ਬੱਸ ਅੱਡਿਆਂ ਅਤੇ ਜਹਾਜ਼ਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਤੋਂ ਬਾਅਦ ਹੁਣ ਦਹਿਸ਼ਤ ਫੈਲਾਉਣ ਵਾਲੇ ਸਮਾਜ ਵਿਰੋਧੀ ਅਨਸਰਾਂ ਦੇ ਹੌਸਲੇ ਹੱਦਾਂ ਪਾਰ ਕਰ ਰਹੇ ਹਨ। ਡੰਡੀ।
ਕੁਝ ਮਹੀਨਿਆਂ ਤੋਂ ਸਕੂਲਾਂ ਨੂੰ ਫਰਜ਼ੀ ਈ-ਮੇਲਾਂ ਰਾਹੀਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਡੰਡੀ। ਹੁਣ ਪਟਿਆਲਾ ਦੇ ਛੇ ਸਕੂਲਾਂ, ਦੋ ਕਾਲਜਾਂ, ਇੱਕ ਐਜੂਕੇਸ਼ਨ ਅਕਾਦਮੀ ਅਤੇ ਰੇਲਵੇ ਸਟੇਸ਼ਨ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ ਡੰਡੀ। ਧਮਕੀ ਵਾਲੀ ਈਮੇਲ ਆਉਣ ਤੋਂ ਬਾਅਦ ਜ਼ਿਲ੍ਹੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਡੰਡੀ। ਸੁਰੱਖਿਆ ਦੇ ਮੱਦੇਨਜ਼ਰ ਬੱਚਿਆਂ ਨੂੰ ਘਰ ਭੇਜ ਦਿੱਤਾ ਗਿਆ ਅਤੇ ਮਾਪਿਆਂ ਲਈ ਵੀ ਇਹ ਪਰੇਸ਼ਾਨੀ ਵਾਲਾ ਸਮਾਂ ਸੀ ਡੰਡੀ। ਇਸ ਮਹੀਨੇ ਪੰਦਰਾਂ ਦਸੰਬਰ ਨੂੰ ਜਲੰਧਰ ਸ਼ਹਿਰ ਦੇ ਗਿਆਰਾਂ ਸਕੂਲਾਂ ਨੂੰ ਬੰਬ ਧਮਾਕਿਆਂ ਨਾਲ ਨਿਸ਼ਾਨਾ ਬਣਾਉਣ ਦੀ ਧਮਕੀ ਦਿੱਤੀ ਗਈ ਸੀ ਡੰਡੀ। ਚਾਰ ਸਕੂਲਾਂ ਨੂੰ ਧਮਕੀ ਵਾਲੀ ਈਮੇਲ ਆਈ ਸੀ ਡੰਡੀ। ਇਸ ਤੋਂ ਪਹਿਲਾਂ ਪੰਜਾਬ ਦੇ ਮਸ਼ਹੂਰ ਗਾਇਕਾਂ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਹਨ ਡੰਡੀ। ਬੀਤੇ ਦਿਨੀਂ ਮਰਹੂਮ ਪੰਜਾਬੀ ਗਾਇਕ ਸਰਦੂਲ ਸਿਕੰਦਰ ਦੀ ਪਤਨੀ ਮਸ਼ਹੂਰ ਗਾਇਕਾ ਅਤੇ ਅਦਾਕਾਰਾ ਅਮਰ ਨੂਰੀ ਨੂੰ ਫੋਨ ਉੱਤੇ ਧਮਕੀ ਦਿੱਤੀ ਗਈ ਡੰਡੀ। ਫੋਨ ਕਰਨ ਵਾਲੇ ਨੇ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਿਆ ਅਤੇ ਧਮਕੀ ਦਿੱਤੀ ਕਿ ਨੂਰੀ ਆਪਣੇ ਸੰਗੀਤਕਾਰ ਲੜਕੇ ਨੂੰ ਇਸ ਕੰਮ ਤੋਂ ਹਟਾ ਲਵੇ ਡੰਡੀ। ਅਜਿਹੀਆਂ ਧਮਕੀਆਂ ਦੀ ਸੂਚੀ ਲੰਬੀ ਹੈ ਡੰਡੀ। ਇਸੇ ਸਾਲ ਜੁਲਾਈ ਮਹੀਨੇ ਬੈਂਗਲੁਰੂ ਦੇ ਅੱਸੀ ਤੋਂ ਵੱਧ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ ਡੰਡੀ। ਨੋਇਡਾ ਵਿੱਚ ਇਸ ਸਾਲ ਨੌਂ ਸਕੂਲਾਂ ਨੂੰ ਅਜਿਹੀ ਧਮਕੀ ਵਾਲੀ ਈਮੇਲ ਭੇਜੀ ਗਈ ਸੀ ਡੰਡੀ।